ਸਾਨੂੰ ਬਹੁਤ ਹੀ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਲੋਕ ਸਭਾ ਤੋਂ। ਮੈਂ ਸਿੰਗਲਾ ਸਾਹਿਬ ਦੀ ਵੱਡੀ ਭੈਣ ਕਮਲ। ਸਾਨੂੰ ਪੰਦਰਾਂ ਕੁ ਦਿਨ ਹੋ ਗਏ ਇੱਥੇ ਨੁੱਕੜ ਮੀਟਿੰਗਾਂ ਕਰਦਿਆਂ ਨੂੰ, ਡੋਰ ਟੂ ਡੋਰ ਕਰਦਿਆਂ ਨੂੰ, ਭਾਵੇਂ ਉਹ ਕੀਰਤਪੁਰ ਸਾਹਿਬ ਸੀ, ਭਾਵੇਂ ਸ਼੍ਰੀ ਨੰਗਲ ਸਾ ਨੰਗਲ ਸੀ ਅਤੇ ਜਾਂ ਸ਼੍ਰੀ ਅਨੰਦਪੁਰ ਸਾਹਿਬ ਸੀ। ਸਾਰੇ ਵਰਕਰਾਂ ਨੇ, ਕਾਂਗਰਸ ਦੇ ਆਗੂ ਸਾਹਿਬਾਨ ਨੇ, ਲੀਡਰਸ਼ਿਪ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ, ਵੱਡੀ ਗਿਣਤੀ ਵਿੱਚ ਇਕੱਠ ਕੀਤੇ, ਸਾਰਿਆਂ ਨੇ ਬਹੁਤ ਹੀ ਸਾਥ ਦਿੱਤਾ। ਅਤੇ ਇੱਥੇ ਰਾਣਾ ਅੰਕਲ ਨੇ, ਉਹਨਾਂ ਦੀ ਬੇਟੀ ਦਿਵਿਆ ਰਾਣਾ ਨੇ ਤਾਂ ਐਂ ਰੱਖਿਆ ਹੋਇਆ ਸਾਰੇ ਹਲਕੇ 'ਚ, ਤਾਂ ਉਹ ਐਂ ਕਣ ਕਣ ਸਮਾਏ ਹੋਏ ਆ, ਜਿਵੇਂ ਆਪਾਂ ਕਹਿੰਦੇ ਹਾਂ ਘਰ ਘਰ ਮੇ ਰਾਮ ਬਸੇ ਹੈ। ਅਤੇ ਮੈਨੂੰ ਇਹੀ ਉਮੀਦ ਹੈ ਕਿ ਮੇਰੇ ਵੀਰ ਦੇ ਝੋਲੀ ਵਿੱਚ ਇੱਥੋਂ ਵੱਧ ਤੋਂ ਵੱਧ ਲੀਡ ਲੈ ਕੇ ਹਰ ਵਾਰਡ, ਹਰ ਹਲਕਾ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਵੱਡੀ ਗਿਣਤੀ ਵਿੱਚ ਜਿਤਾਉਣਗੇ, ਤਾਂ ਜੋ ਮੇਰਾ ਵੀਰ ਇੱਥੇ ਦਾ ਸੇਵਾਦਾਰ ਬਣ ਸਕੇ। ਇੱਥੇ ਆ ਕੇ ਤਾਂ ਇਹੀ ਮਹਿਸੂਸ ਹੋ ਰਿਹਾ ਕਿ ਲੋਕ ਸਾਡੇ ਨਾਲ ਇਸ ਤਰ੍ਹਾਂ ਹੁੰਮ ਹੁਮਾ ਕੇ ਜੁੜੇ ਹੈ। ਅਸੀਂ ਅੱਜ ਸ਼੍ਰੀ ਵਾਲੀਆ ਜੀ ਦੇ ਘਰ ਆਏ ਹੋਏ ਹਾਂ, ਜਿੱਥੇ ਪ੍ਰੇਮ ਜੀ ਜਿਹੜੇ ਸਾਡੇ ਕੈਂਪੇਨ ਕਮੇਟੀ ਦੇ ਚੇਅਰਮੈਨ ਹੈ, ਕਮਲਦੀਪ ਜੀ ਅਤੇ ਜਿੰਨੇ ਵੱਡੇ ਆਗੂ ਲੀਡਰ ਹੈ ਉਹ ਵੀ ਇੱਥੇ ਪਹੁੰਚੇ ਹੋਏ ਹੈ, ਤੇ ਤੇਜਿੰਦਰ ਵੀਰ ਜੀ ਹੈ, ਚੱਠਾ ਭਰਾ ਭਰਾ ਹੈਗੇ ਹੈ, ਡੱਬੂ ਜੀ ਹੈ, ਸਾਰੇ ਸਾਡੇ ਨਾਲ ਐਂ ਜੁੜੇ ਹੋਏ ਹੈ। ਭੈਣ ਦਿਵਿਆ ਵੀ ਖਾਸ ਤੌਰ 'ਤੇ ਨੰਗਲ ਤੋਂ ਆਏ ਸੀ ਅੱਜ ਇਸ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ, ਅਤੇ ਬਹੁਤ ਹੀ ਵੱਡਾ ਇਕੱਠ ਸੀ ਜਿਹਨੂੰ ਅਸੀਂ ਅੱਜ ਇੱਥੇ ਮਿਲੇ ਅਤੇ ਮਿਲ ਵਿਚਰ ਕੇ ਇਹੀ ਮਹਿਸੂਸ ਹੋਇਆ ਕਿ ਸਾਰੇ ਮੇਰੇ ਵੀਰ ਦੇ ਨਾਲ ਸਾਥ ਦੇਣਗੇ, ਸਹਿਯੋਗ ਦੇਣਗੇ ਅਤੇ ਇਸ ਵਿਕਾਸ ਪੁਰਸ਼ ਨੂੰ ਜਿੱਤਣ ਦੇ ਲਈ ਅੱਗੇ ਤੱਕ ਪਹੁੰਚਾਉਣਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।